ਗੱਲਬਾਤ ਕਰਦੇ ਆ ਰਹੇ ਹਾਂ ਔਰ ਅੱਜ ਗੱਲ ਕਰਦੇ ਹਾਂ ਤੁਹਾਡੇ ਸੇ ਵਿੱਚ ਅਸਟੇਟ ਪਲੈਨਿੰਗ ਕੀ ਹੁੰਦੀ ਹੈ ਤੇ ਇਹਦੀ ਜ਼ਿੰਮੇਵਾਰੀ ਕਿਸ ਦੀ ਹੋਣੀ ਚਾਹੀਦੀ ਹੈ। ਸੋ ਗੱਲਬਾਤ ਕਰਨਗੇ ਸਾਡੇ ਸਟੂਡੀਓ ਵਿੱਚ ਹਰਸਿਮਰ ਸਿੰਘ ਵੜੈਚ ਸਾਹਿਬ ਹਾਜ਼ਰ। ਵੜੈਚ ਸਾਹਿਬ, welcome to show. ਆਪਣੇ ਗੁਰਪ੍ਰੀਤ ਜੀ, ਮਾਈਕ ਪਲੀਜ਼ ਟੂ ਨੂੰ ਵਰਤੋਂ ਵਿੱਚ ਲਿਆਂਦਾ ਜਾਵੇ। ਕੁਝ ਸਵਾਲ ਜਿਹੜੇ ਕਿ ਲੋਕਾਂ ਵੱਲੋਂ ਆਏ ਨੇ। ਵੜੈਚ ਜੀ, ਮੈਂ ਜਾਣਨਾ ਚਾਹੁੰਦਾ ਕਿ ਅਸਟੇਟ ਪਲੈਨਿੰਗ ਕੀ ਹੁੰਦੀ ਹੈ ਤਾਂ ਇਹ ਰਿਸਪੌਂਸਿਬਿਲਟੀ ਕਿਸ ਦੀ ਹੁੰਦੀ ਹੈ?
ਹਾਂਜੀ, ਸੋ ਆਪਾਂ ਪਹਿਲਾਂ ਐਸਟੇਟ ਪਲੈਨਿੰਗ ਦੇ ਆਪਾਂ ਅਰਥ ਦੱਸੇ ਕਿ ਐਸਟੇਟ ਪਲੈਨਿੰਗ ਕੀ ਹੁੰਦੇ ਆ।
ਬਟ ਅਸਟੇਟ ਪਲੈਨਿੰਗ ਹੈ ਕੀ?
ਹਾਂ ਹਾਂਜੀ, ਸੋ ਆਪਾਂ ਫੇਰ ਕਰੀਏ ਕਿ ਐਸਟੇਟ ਪਲੈਨਿੰਗ ਇਸ ਤਰ੍ਹਾਂ ਦੀ ਪਲੈਨਿੰਗ ਹੁੰਦੀ ਹੈ ਕਿ ਜਿਹੜਾ ਜਿਹੜਾ ਕੁਝ ਤੁਸੀਂ ਆਪਣੀ ਜ਼ਿੰਦਗੀ 'ਚ ਬਣਾ ਕੇ ਗ- ਛੱਡ ਕੇ ਜਾਣਾ ਇੱਥੇ। ਗਵਰਨਮੈਂਟ ਦੇ ਅ, ਦੇ ਕਾਨੂੰਨ ਹੈਗੇ ਨੇ ਕਿ ਤੁਸੀਂ ਮਰਨ ਤੋਂ ਇੱਕ ਸੈਕਿੰਡ ਪਹਿਲਾਂ ਸਾਰਾ ਕੁਝ ਫੇਅਰ ਮਾਰਕੀਟ ਵੈਲਿਊ ਤੇ ਵੇਚਦਾ ਤੇ ਪੇਪਰ ਤੇ ਵੇਚਦਾ, ਭਾਵੇਂ ਵੇਚਿਆ ਨਹੀਂ ਹੈਗਾ, ਪਰ ਜਿਹੜਾ ਉਹ ਉਹ ਸਾਰਾ ਕੁਝ ਤੁਹਾਡੇ ਐਸਟੇਟ ਦਾ ਹਿੱਸਾ ਬਣ ਜਾਂਦਾ। ਸੋ ਐਸਟੇਟ ਇੱਕ ਵੱਖਰੀ ਚੀਜ਼ ਆ ਜਿੱਥੋਂ ਤੋਂ ਮਰਨ ਤੋਂ ਬਾਅਦ ਬਣਦੀ ਆ ਤੁਹਾਡੀ। ਜਿਹੜਾ ਕੁਝ ਤੁਸੀਂ ਛੱਡ ਕੇ ਜਾਣ- ਜਾਂਦੇ ਹੋ, ਉਹ ਸਾਰਾ ਕੁਝ ਤੁਹਾਡੀ ਐਸਟੇਟ ਕੋਲ ਚਲੇ ਜਾਂਦਾ ਤੇ ਉਹਦੀ ਪਲੈਨਿੰਗ ਕਰਨਾ ਬਹੁਤ ਜ਼ਰੂਰੀ ਆ, because ਇੱਕ ਤਾਂ ਟੈਕਸ, ਬਹੁਤ ਜ਼ਿਆਦਾ ਟੈਕਸ ਤੁਹਾਡੇ ਕੋਲ ਹੋ ਸਕਦਾ, ਇੱਕ ਪ੍ਰੋਬੇਟ, ਇੱਕ ਤੁਹਾਡੇ ਸਾਰੇ ਐਸੈਟ ਜਿਹੜੇ ਹੈਗੇ ਨੇ ਉਹ ਲੌਕ ਹੋ ਜਾਂਦੇ ਆ, ਫਰੀਜ਼ ਹੋ ਜਾਂਦੇ ਆ ਤੇ ਗਾਂਹ ਜੇ ਤੁਸੀਂ ਅੱਗੇ ਪੀੜ੍ਹੀ ਨੂੰ ਦੇਣੀ ਆ ਜਾਂ ਕੋਈ ਚੈਰਿਟੀ ਨੂੰ ਦੇਣੀ ਜਾਂ ਜਿੱਥੇ ਵੀ ਮਰਜ਼ੀ ਤੁਸੀਂ ਦੇਣਾ ਚਾਹੁੰਦੇ ਹੋ, ਉਹ ਸਾਰਾ ਕੁਝ ਤੁਹਾਡਾ ਯੋਜਨਾ ਪਲਾਨ ਬਣਨਾ ਚਾਹੀਦਾ ਜਾਣ ਤੋਂ ਪਹਿਲਾਂ। ਤੇ ਮੈਂ ਅਕਸਰ ਲੋਕਾਂ ਨੂੰ ਕਹਿਣਾ ਕਿ ਜਦੋਂ ਆਪਾਂ ਦੇਖਦੇ ਹਾਂ ਆਮ ਆਮ ਲੋ- ਅ, ਤਰੀਕੇ ਨਾਲ ਜੇ ਕਿਸੇ ਨੇ ਕੋਈ ਗੱਡੀ ਖਰੀਦਣੀ ਆ, ਉਹ ਗੱਡੀ ਦੀ ਇਮੀਡੀਏਟ ਇਫੈਕਟ ਆ ਕਿ ਮੈਂ ਅੱਜ- ਅੱਜ ਗੱਡੀ ਖਰੀਦੀ, ਮੈਨੂੰ ਚਾਬੀ ਮਿਲ ਗਈ। ਜੇ ਘਰ ਖਰੀਦਿਆ, ਅੱਜ ਘਰ ਖਰੀਦਿਆ, ਚਾਬੀ ਮਿਲ ਗਈ, ਮਿਲ ਗਈ, ਮਿਲ ਗਿਆ ਉਹਦਾ, ਫਿਰ ਮੈਂ ਮੈਂ ਜਿਉਂਦੇ ਜੀ ਮੈਂ ਮਾਣਦਾ ਜਿਹੜੀ ਚੀਜ਼ ਖਰੀਦੀ ਆ। ਜਿਹੜੀ ਐਸਟੇਟ ਪਲੈਨਿੰਗ ਦੀ ਆ, ਇੱਕ ਯੋਜਨਾ ਜਿਹੜੀ ਤੁਹਾਨੂੰ ਮਰਨ ਤੋਂ ਬਾਅਦ ਹੁੰਦੀ ਆ। ਸੋ ਇਮੀਡੀਏਟ ਇਫੈਕਟ ਨਹੀਂ ਹੈਗਾ, ਤਾਂ ਹੀ ਕਰਕੇ ਲੋਕੀ ਇਹਦੇ ਬਾਰੇ ਸੋਚ ਨਹੀਂ ਰਹੇ, ਕਿਉਂਕਿ ਇਮੀਡੀਏਟ ਉਹਨੂੰ ਕੁਝ ਮਿਲਦਾ ਨਹੀਂ ਹੈਗਾ, ਉਹ ਜਾਣ ਤੋਂ ਬਾਅਦ ਥੋੜੀ ਪਲੈਨਿੰਗ ਹੁੰਦੀ ਆ। ਸੋ ਜਿਹੜੀ ਰਿਸਪੌਂਸਿਬਿਲਿਟੀ ਆ ਐਸਟੇਟ ਪਲੈਨਿੰਗ ਦੀ, ਇੱਕ ਇੱਕ ਪਰਿਵਾਰਕ ਤੌਰ ਦੀ ਰਿਸਪੌਂਸਿਬਿਲਿਟੀ ਆ। ਇੱਕ ਤਾਂ ਜਿਹੜਾ ਬੰਦਾ ਚੜ੍ਹਾਈ ਕਰ ਗਿਆ, ਉਹਦੀ ਤਾਂ ਹੈ ਹੀ ਜ਼ਿੰਮੇਵਾਰੀ, ਪਰ ਜਿਹੜੀ ਅਗਲੀ ਅ, ਅ, ਪਰਿਵਾਰ ਆ, ਅਗਲੀ ਪੀੜ੍ਹੀ ਆ, ਜਿਹੜੇ ਵਾਰਸ ਨੇ, ਉਹਨਾਂ ਨੂੰ ਵੀ ਵਿੱਚ ਕੰਬਾਈਨ ਕਰਕੇ ਇਹ ਪਲੈਨਿੰਗ ਕਰਨੀ ਚਾਹੀਦੀ ਆ, ਕਿਉਂਕਿ ਉਹ ਉਹਨਾਂ ਦੇ ਹੱਕ ਵਿੱਚ ਹੀ ਇਹ ਪਲੈਨਿੰਗ ਹੋ ਰਹੀ ਆ, so they should be a part of the process.
Very good. ਪਰ ਅਸੀਂ ਇੱਕ ਹੋਰ ਸਵਾਲ ਆਇਆ ਸਾਡੇ ਕੋਲ ਕਿ ਕੀ ਅਮੀਰ ਲੋਕਾਂ ਨੂੰ ਕੋਈ ਖਾਸ ਸਲਾਹ ਮਿਲਦੀ ਹੈ ਜੋ ਆਮ ਲੋਕਾਂ ਨੂੰ ਨਹੀਂ ਮਿਲਦੀ, ਤੇ ਕੀ ਆਮ ਜਿਹੜੇ ਲੋਕ ਨੇ ਉਹ ਯੋਜਨਾਵਾਂ ਵਰਤ ਸਕਦੇ ਨੇ? I mean to ask you ਕਿ ਜਿਹੜੇ ਰਿਚ ਲੋਕ ਨੇ ਹੈ ਜੀ, ਉਹਨਾਂ ਵਾਸਤੇ ਸਪੈਸੀਫਿਕ ਕੋਈ ਉਹਨਾਂ ਨੂੰ ਐਡਵਾਈਸ ਗਵਰਨਮੈਂਟ ਵੱਲੋਂ ਦਿੱਤੀ ਜਾਂਦੀ ਹੈ ਔਰ ਜਾਂ ਫਿਰ ਸਾਰਿਆਂ ਵਾਸਤੇ, ਚਾਹੇ ਕੋਈ ਰਿਚ ਹੈ ਜਾਂ ਫਿਰ ਕੋਈ ਨਾਰਮਲ ਲਾਈਫ ਵਿੱਚ ਜੀ ਰਿਹਾ ਜਿਹਦੇ ਕੋਲ ਪੈਸਾ ਨਹੀਂ ਹੈ, ਉਹਨਾਂ ਵਾਸਤੇ ਲਾਅ ਤਾਂ ਸਾਰਿਆਂ ਲਈ ਸੇਮ ਹੀ ਹੈ, ਪਰ ਜਿਹੜੇ ਕਾਫੀ ਟੈਕਸ ਪੇ ਕਰਦੇ ਨੇ, ਉਹਨਾਂ ਵਾਸਤੇ ਕੋਈ ਸਪੈਸ਼ਲ ਐਡਵਾਈਸ ਪ੍ਰੋਗਰਾਮ ਨਹੀਂ ਗਵਰਨਮੈਂਟ ਵੱਲੋਂ?
ਹਾਂਜੀ, ਗਵਰਨਮੈਂਟ ਵੱਲੋਂ ਕੁਛ ਨਹੀਂ। ਸੋ ਗਵਰਨਮੈਂਟ ਵੱਲੋਂ ਸਾਰਿਆਂ ਨੂੰ ਸੇਮ ਦੇਖਿਆ ਜਾਂਦਾ, ਪਰ ਫਰਕ ਇਹ ਹੈ ਕਿ ਜਿਹੜੇ ਅਮੀਰ ਲੋਕ ਨੇ, ਇਹਨਾਂ ਦੇ ਐਡਵਾਈਜ਼ਰਸ, ਇਹਨਾਂ ਦੇ ਅਕਾਊਂਟੈਂਟ, ਇਹਨਾਂ ਨੇ ਹਰ ਉਹਨਾਂ ਨੂੰ ਤਕੜੀ ਐਡਵਾਈਸ ਮਿਲਦੀ ਆ, ਤੇ ਉਹਨਾਂ ਉਹਦਾ ਕਰਕੇ ਜਿਹੜੇ ਉਹ ਸਟ੍ਰੈਟਜੀਜ਼ ਵਰਤਦੇ ਆ, ਉਹ ਅਫੋਰਡ ਵੀ ਕਰ ਸਕਦੇ ਆ, ਉਹ ਸਟ੍ਰੈਟਜੀ ਵਰਤਦੇ ਆ, ਉਹਨਾਂ ਨੂੰ ਇਸ ਗੱਲੋਂ ਉਹ ਜਾਣਦੇ ਨੇ ਕਿ ਆਪਾਂ ਕੀ ਕਰ ਸਕਦੇ ਆ।
ਇਹਨਾਂ ਹਾਇਰ ਕੀਤੇ ਹੋਏ ਨੇ, ਉਹ ਅਫੋਰਡ ਵੀ ਕਰ ਸਕਦੇ।
ਤੇ ਜਿਹੜੇ ਆਮ ਲੋਕ ਨੇ, ਉਹ ਵਿਚਾਰੇ ਅਣਜਾਣ ਰਹਿੰਦਾ ਇਸ ਗੱਲੋਂ, ਤੇ ਗਵਰਨਮੈਂਟ ਜਾਣ ਕੇ ਕੋਈ ਇਹਦੇ ਬਾਰੇ ਜਾਣਕਾਰੀ ਨਹੀਂ ਦਿੰਦੀ ਕਿ ਗਵਰਨਮੈਂਟ ਵੀ ਚਾਹੁੰਦੀ ਹੈ ਕਿ ਆਪਾਂ ਟੈਕਸ ਇਕੱਠਾ ਕਰੀਏ।
ਹੂੰ ਹੂੰ
ਗਵਰਨਮੈਂਟ ਕੋਈ ਸੇਵਿੰਗਸ ਦੀ ਗੱਲ ਨਹੀਂ ਕਰਦੇ ਇਸ ਦੇਸ਼ ਵਿੱਚ, ਉਹ ਤਾਂ ਬਸ ਕਹਿੰਦੇ ਕਿ ਆਪਾਂ ਕਿਵੇਂ ਵੱਧ ਪੈਸੇ ਆਪਾਂ ਇਕੱਠੇ ਕਰੀਏ, ਟੈਕਸ ਕਰੀਏ। ਸੋ ਗਵਰਨਮੈਂਟ ਵੀ ਚਾਹੁੰਦੀ ਹੈ ਕਿ ਲੋਕ ਅਣਜਾਣ ਰਹਿਣ ਇਸ ਗੱਲੋਂ। ਤੇ ਆਪਣੀ ਆਪਣਾ ਜਿਹੜਾ ਇਹ ਮਕਸਦ, ਆਪਣਾ ਮਿਸ਼ਨ ਇਹ ਆ ਕਿ ਸਾਰਿਆਂ ਨੂੰ ਐਡਵਾਈਸ ਮਿਲਣੀ ਚਾਹੀਦੀ ਆ, ਭਾਵੇਂ ਜੀ ਜਿੰਨੇ ਵੀ ਇੱਕ ਕਮਿਊਨਿਟੀ ਆਪਣੀ ਹੈਗੀ ਆ, you know ਸਖਤ ਮਿਹਨਤ ਕੀਤੀ ਉਹਨਾਂ ਨੇ, ਜਿਹੜੇ ਵੱਖਰੀ ਕਮਿਊਨਿਟੀ ਜੂਇਸ਼ ਜਾਂ ਇਟਾਲੀਅਨ, ਜਿਹੜੇ ਕਾਫੀ ਇੱਥੇ ਜਨਰੇਸ਼ਨ ਪੀੜ੍ਹੀਆਂ ਆਈ ਹੋਈਆਂ ਨੇ ਪਹਿਲਾਂ ਦੀਆਂ, ਉਹਨਾਂ ਨੂੰ ਐਡਵਾਈਸ ਮਿਲ ਰਹੀ ਆ because ਉਹ ਉਹ ਵੈਲਥ ਉਹਨਾਂ ਨੇ ਟ੍ਰਾਂਸਫਰ ਕੀਤਾ। ਜਿਹੜੇ ਆਪਣੇ ਲੋਕ ਨੇ, ਫਰਸਟ ਜਨਰੇਸ਼ਨ, ਸੈਕੰਡ ਜਨਰੇਸ਼ਨ ਦੇ ਇੱਥੇ ਹੁਣ ਖਾਸ ਕਰਕੇ ਅੰਟੈਰੀਓ ਵਿੱਚ ਇਦਾਂ ਹੀ, ਬੀਸੀ ਵਿੱਚ ਪਹਿਲਾਂ ਦੇ ਆਏ ਹੋਏ ਨੇ, ਪਰ ਜਿਹੜੇ ਇਹ ਨਵੀਂ ਜਿਹੜੀ ਵੈਲਥ ਇਕੱਠੀ ਕੀਤੀ ਆ, ਇਹਨਾਂ ਲਈ ਜਿਹੜੀ ਐਡਵਾਈਸ ਆ ਇਹ ਹੁਣ ਮਿਲਣੀ ਚਾਹੀਦੀ ਆ।
ਹੂੰ ਹੂੰ
ਤੇ ਇਸ ਪੱਖੋਂ ਸਾਡਾ ਮਕਸਦ ਇਹ ਆ ਕਿ ਸਾਰਿਆਂ ਨੂੰ ਐਡਵਾਈਸ ਮਿਲਣੀ ਚਾਹੀਦੀ ਆ। That's why ਆਪਾਂ ਫ੍ਰੀ ਐਡਵਾਈਸ ਆਫਰ ਕਰਦੇ ਆ ਐਸਟੇਟ ਪਲੈਨਿੰਗ ਬਾਰੇ।
ਅੱਛਾ, ਅਗਲਾ ਮੇਰਾ ਸਵਾਲ ਇਹ ਹੈ, ਬਹੁਤ ਜਿਹੜਾ ਇੰਪੋਰਟੈਂਟ ਹੈ, ਔਰ ਦੱਸੀਏ ਕਿ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ, ਤੁਸੀਂ ਤੁਹਾਡੇ ਬਾਬੇ ਦਾਦੇ ਵੱਲੋਂ ਮਿਲੀ ਤੁਹਾਡੀ ਪ੍ਰਾਪਰਟੀ ਜਿਹੜੀ ਹੈ, ਤੁਹਾਨੂੰ ਜਿਹੜਾ ਸ਼ੇਅਰ ਮਿਲਿਆ ਆ ਜਾਂ ਤੁਹਾਨੂੰ ਵਿਲ ਤੁਸੀਂ ਕਰਾਈ ਹੈ ਜਾਂ ਵਿਲ ਨਹੀਂ ਕਰਾਈ, ਜੇ ਸਾਡੇ ਬਜ਼ੁਰਗਾਂ ਨੂੰ ਕਰਾਉਣੀ ਚਾਹੀਦੀ ਹੈ, ਤਾਂ ਆਹ ਨੰਬਰ ਨੋਟ ਕਰ ਲਓ, ਛੇ ਸੌ ਸੰਤਾਲੀ ਤਿੰਨ ਸੱਤਰ ਇਕਾਨਵੇਂ ਸੌ। ਜਿਹੜੇ ਸਾਡੇ ਬਜ਼ੁਰਗ ਜਿਨ੍ਹਾਂ ਨੇ ਪੈਸਾ ਇਨਵੈਸਟ ਕੀਤਾ ਹੋਇਆ ਪ੍ਰਾਪਰਟੀ ਦੇ ਵਿੱਚ, ਤਾਂ ਉਹ ਹਾਲੇ ਸੋਚ ਵਿਚਾਰ ਕਰ ਰਹੇ, ਅਸੀਂ ਇਸ ਪ੍ਰਾਪਰਟੀ ਦੇ ਜਿਹੜਾ ਇੰਨਾ ਸਾਨੂੰ ਪ੍ਰੋਫਿਟ ਹੋਣਾ, ਅਸੀਂ ਕਿਵੇਂ ਕਿਸ ਤਰ੍ਹਾਂ ਡਿਵਾਈਡ ਕਰਨਾ ਆਪਣੇ ਫੈਮਿਲੀ ਦੇ ਵਿੱਚ, ਤਾਂ ਉਹਦੇ ਉੱਪਰ ਜਿਹੜਾ ਇੰਨਾ ਟੈਕਸ ਹੋਣਾ ਉਹਦਾ ਫਿਰ ਕੀ ਕਰਨਾ? ਕੀ ਸਾਰਾ ਟੈਕਸ ਸਾਨੂੰ ਦੇਣਾ ਪੈਣਾ ਗਵਰਨਮੈਂਟ ਨੂੰ, ਜਾਂ ਫਿਰ ਉਹਦੇ ਵਾਸਤੇ ਕੋਈ ਆਪਸ਼ਨ ਹੈ ਸਰਕਾਰ ਦੀ, ਦੂਜੀ ਕੋਈ ਐਸੀ ਸਲਾਹ ਹੈ ਜੋ ਅਸੀਂ ਦੇ ਰਹੇ ਹਾਂ ਤੁਹਾਨੂੰ ਕਿ ਤੁਸੀਂ ਭਾਈ ਟੈਕਸ ਤੋਂ ਇੰਨੇ ਤੋਂ ਬਚ ਸਕਦੇ ਹੋ, ਆਪਣੇ ਆਪ ਇੰਨਾ ਟੈਕਸ ਸਰਕਾਰ ਨੂੰ ਦੇਣ ਦੀ ਬਜਾਏ ਉਹ ਟੈਕਸ ਕਿਸੇ ਚੰਗੇ ਪਾਸੇ ਲਾਓਗੇ, ਤੁਹਾਡਾ ਨਾਂ ਕਮਿਊਨਿਟੀ ਵਿੱਚ ਹੋਊਗਾ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤ ਰੱਖੂਗਾ। ਧਾਰਮਿਕ ਸਥਾਨਾਂ ਵਾਸਤੇ ਤੁਸੀਂ ਜਿਹੜਾ ਸੀ ਆਰ ਏ ਨੂੰ ਇੰਨਾ ਕੈਪੀਟਲ ਗੇਨ ਦੇਣਾ, ਇੰਨਾ ਤੁਹਾਡਾ ਪੈਸਾ ਜਿਹੜਾ ਬਣਿਆ ਹੋਇਆ ਉੱਪਰ ਟੈਕਸ ਜਿਹੜਾ ਆ ਬਣ ਗਿਆ ਜਿਹੜਾ ਦੇਣਾ ਪੈਣਾ, ਉਹ ਤੁਸੀਂ ਗਵਰਨਮੈਂਟ ਨੂੰ ਦੇਣ ਦੀ ਬਜਾਏ ਕਾਨੂੰਨ ਦੇ ਮੁਤਾਬਕ ਕਿੰਨਾ ਤੁਸੀਂ ਚੈਰਿਟੀ ਨੂੰ ਦੇ ਸਕਦੇ ਹੋ, ਗੁਰਦੁਆਰਾ ਸਾਹਿਬ ਨੂੰ, ਜਿਵੇਂ ਅੱਜ ਕਲੱਬਾਂ ਦੀ ਗੱਲ ਹੋਈ ਸੀ, ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ, ਤੁਸੀਂ ਉੱਥੇ ਚੈਰਿਟੀ, ਇਹ ਜਿਹੜੇ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਰਜਿਸਟਰ ਨੇ, ਧਾਰਮਿਕ ਸਥਾਨ ਨੇ, ਉਹਨੂੰ ਦੇ ਸਕਦੇ ਹੋ। ਅੱਛਾ, ਮੇਰਾ ਸਵਾਲ ਇਹ ਹੈ ਕਿ ਕਈ ਲੋਕਾਂ ਨੇ ਪਰਸਨਲ ਅਤੇ ਕਾਰਪੋਰੇਟ ਇੰਸ਼ੋਰੈਂਸ ਕਰਾਈ ਹੁੰਦੀ ਹੈ। ਪਰਸਨਲ ਜਦੋਂ ਮੈਂ ਆਪਣਾ ਮੇਰਾ ਕੰਮ ਹੈ ਜਾਂ ਫਿਰ ਮੈਂ ਆਪਣੀ ਇੰਸ਼ੋਰੈਂਸ ਕਰਾਈ ਹੈ, ਜਾਂ ਫਿਰ ਜਿਹੜਾ ਬਿਜ਼ਨਸ ਕਾਰਪੋਰੇਟ ਇੰਸ਼ੋਰੈਂਸ, ਇਹਦੇ ਵਿੱਚ ਫਰਕ ਕੀ ਹੈ?
ਹਾਂਜੀ, ਸੋ ਆਪਾਂ ਸਾਰੇ ਕਲਾਇੰਟ ਨੂੰ ਗਾਈਡ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਕੋਈ ਇੰਸ਼ੋਰੈਂਸ ਦੀ ਨੀਡ ਹੋਵੇ ਤੇ ਤੁਹਾਡੇ ਕੋਲ ਕੋਈ ਕਾਰਪੋਰੇਸ਼ਨ ਆ, ਕਾਰਪੋਰੇਸ਼ਨ ਦੇ ਵਿੱਚ ਤੁਸੀਂ ਕੋਈ ਕੋਈ ਬਿਜ਼ਨਸ ਹੋਵੇ, it makes sense ਤੁਸੀਂ ਕਾਰਪੋਰੇਸ਼ਨ ਖਰੀਦੋ।
ਜਿਵੇਂ ਤੁਸੀਂ ਕੋਈ ਬਿਜ਼ਨਸ ਚਲਾ ਰਹੇ ਹੋ ਆਪਣਾ, ਉਹ ਮੈਂ ਸਮਾਲ ਸਕੇਲ ਤੇ ਆ ਜਾਂ ਲਾਰਜ ਸਕੇਲ ਤੇ
ਯਾ, ਜੇ it doesn't matter, ਜੇ ਤੁਹਾਡੇ ਕੋਲ ਕੋਈ ਲਾਈਫ ਇੰਸ਼ੋਰੈਂਸ ਪਾਲਿਸੀ ਹੁੰਦੀ ਵੀ ਆ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਉਹ ਆਪਣੇ ਬਿਜ਼ਨਸ ਵਿੱਚ ਪਾਓ। ਅ, ਕਾਰਨ ਇਹੀ ਆ ਕਿ ਇੱਕ ਤਾਂ ਤੁਹਾਡੇ ਬਿਜ਼ਨਸ ਤੇ ਜਿਹੜਾ ਟੈਕਸ ਰੇਟ ਉਹ ਘੱਟ ਆ। ਜਿਵੇਂ ਜੇ ਸਮਾਲ ਬਿਜ਼ਨਸ ਆ ਬਾਰਾਂ ਪਰਸੈਂਟ, ਜੇ ਜਨਰਲ ਬਿਜ਼ਨਸ ਸਤਾਈ ਪਰਸੈਂਟ, ਤੇ ਤੁਸੀਂ ਆਪਦਾ ਪਰਸਨਲ ਟੈਕਸ ਰੇਟ ਤਾਂ ਇਹਨਾਂ ਤੋਂ ਵੱਧ ਹੀ ਆ। ਸੋ ਤੁਸੀਂ ਆਪਦੇ ਕਾਰਪੋਰੇਟ ਡਾਲਰਸ ਨਾਲ ਪਾਲਿਸੀ ਖਰੀਦੋ।
ਜੀ
ਤੇ ਜਦੋਂ ਤੁਸੀਂ ਆਪਦੀ ਇੰਸ਼ੋਰੈਂਸ ਲਾਈਫ ਇੰਸ਼ੋਰੈਂਸ ਪਾਲਿਸੀ ਆਪਣੇ ਕਾਰਪੋਰੇਸ਼ਨ 'ਚ ਰੱਖਦੇ ਹੋ, ਇਹ ਇੱਕ ਇੱਕ ਕੋਈ ਚੀਜ਼ ਆ ਜਿਹਨੇ ਤੁਹਾਨੂੰ ਤੁਸੀਂ ਕਾਰਪੋਰੇਟ ਡਾਲਰਸ ਨਾਲ ਖਰੀਦ ਸਕਦੇ ਹੋ ਤੇ ਤੁਹਾਨੂੰ ਪਰਸਨਲ ਬੈਨੀਫਿਟ ਆ, ਕਿ ਜਦੋਂ ਇਹ ਲਾਈਫ ਇੰਸ਼ੋਰੈਂਸ ਦੇ ਪ੍ਰੋਸੀਡਸ ਆਉਂਦੇ ਆ ਕਾਰਪੋਰੇਸ਼ਨ ਵਿੱਚ, ਉਹਨੂੰ they come into something called a capital dividend account. So ਜਿਹੜਾ capital dividend account ਆ, ਜਿੱ- ਉਹ ਜਿੱਥੇ ਉਹ ਆਉਂਦੇ ਆ, ਉਹਦੇ ਚ ਉਹ ਟੈਕਸ ਫ੍ਰੀ ਨਿਕਲ ਸਕਦੇ ਆ ਤੁਹਾਡੇ ਕੋਲ ਪਰਸਨਲ ਸ਼ੇਅਰ ਹੋਲਡਰ ਨੂੰ। So you can take, take the money tax free from your corporation. So ਆਪਾਂ ਅਕਸਰ ਕਹਿੰਦੇ ਆ ਆਪਣੇ ਕਲਾਇੰਟਾਂ ਨੂੰ, ਜੇ ਤੁਹਾਡੇ ਕੋਲ ਹੈਗੀ ਪਾਲਿਸੀ ਨੀਡ ਪਰਸਨਲੀ, ਆਪਾਂ ਮੂਵ ਕਰੀਏ ਕਾਰਪੋਰੇਟ ਨੂੰ, if if it makes sense.
ਜੀ, ਆਈ ਸੀ। ਜੇ ਕਿਸੇ ਕੋਲ ਪਹਿਲਾਂ ਤੋਂ ਕੋਈ ਇੰਸ਼ੋਰੈਂਸ ਪਾਲਿਸੀ ਹੈ ਤਾਂ ਉਹ ਕਿਵੇਂ ਜਾਣ ਸਕਦੇ ਨੇ ਕਿ ਹਾਲੇ ਵੀ ਠੀਕ ਹੈ ਚੱਲ ਰਹੀ ਹੈ ਜਾਂ ਨਹੀਂ? ਦੇ ਵੁੱਡ ਮੇਕ ਸ਼ੋਰ ਕਿ ਜਿਹੜੀ ਪਾਲਿਸੀ ਆ ਕਿਸੇ ਨੇ ਕਰਾਈ ਸੀ ਪੰਦਰਾਂ ਸਾਲ, ਵੀਹ ਸਾਲ ਹੋ ਗਏ ਆ, ਦੇ ਵੁੱਡ ਮੇਕ ਸ਼ੋਰ ਕਿ ਜਿਹੜੀ ਮੇਰੀ ਪਾਲਿਸੀ ਆ is still in function
ਹੂੰ ਹੂੰ ਹਾਂਜੀ, ਸੋ ਇਹੀ ਇੱਕ ਸਾਡੀ,
and after you reach up to sixty five years, ਉਹ ਫਿਰ ਪਾਲਿਸੀ ਜਿਹੜੀ ਕਰਾਈ ਹੋਈ ਹੈ ਉਹ ਫਿਰ ਪੌਜ਼ ਹੋ ਜਾਂਦੀ ਹੈ, ਉਹ ਫਿਰ ਸਟਾਪ ਹੋ ਜਾਂਦੀ ਹੈ।
ਯਾ, ਸੋ ਇਹ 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 ਆਪਾਂ ਇੱਕ ਸਰਵਿਸ ਕਰਦੇ ਹਾਂ ਲੋਕਾਂ ਨੂੰ, ਫ੍ਰੀ ਸਰਵਿਸ ਹੁੰਦੀ ਹੈ ਕਿ we will do a full analysis of your uh, uh, insurance policies. ਇਹ ਇਹ ਗੱਲ- ਅ, ਕਾਰਨ ਇਹ ਦੋ ਨੇ। ਇੱਕ ਤਾਂ ਜਿਹੜੀ ਤੁਹਾਡੀ ਪਾਲਿਸੀਆਂ ਆਊਟਡੇਟਡ ਹੋ ਗਈਆਂ, ਉਹਨੂੰ ਸ਼ਾ- ਸ਼ਾਇਦ ਥੋੜੀ ਲੋੜ ਨਹੀਂ ਹੈਗੀ, ਜਾਂ ਤੁਸੀਂ ਸੋਚਦੇ ਹੋ ਕਿ ਮੈਂ ਪਾਲਿਸੀ ਵੀਹ ਸਾਲ ਪਹਿਲਾਂ you know ਲਾਗੂ ਕੀਤੀ ਆ ਤੇ ਉਹ ਹੁਣ ਕਿੱਥੇ ਖੜੀ ਆ। ਕਈ ਲੋਕੀ ਸਾ- ਸੋਚਦੇ ਆ ਕਿ ਇਹਦੀ ਅ, ਕੀਮਤ ਵਧੀ ਜਾਊ, ਪਰ ਉਹ ਇਹ ਨਹੀਂ ਜਾਣਦੇ ਕਿ ਉਹਨਾਂ ਦੀ ਉਮਰ ਵਧੀ ਜਾਊ ਤੇ ਉਹ ਕਾਸਟ ਵੀ ਵਧੀ ਜਾਂਦਾ। ਇਹਨੂੰ ਕਹਿੰਦੇ ਨੇ ਈਅਰ ਈਅਰਲੀ ਰੀਨਿਊਏਬਲ ਟਰਮ ਲਿਖਿਆ ਹੋਇਆ ਇਹਨਾਂ ਦੇ। ਸੋ ਆਪਾਂ ਫ੍ਰੀ ਐਨਾਲਿਸਿਸ ਕਰਦੇ ਹਾਂ ਤੁਹਾਡੀ ਪਾਲਿਸੀਆਂ ਦੇ ਤੇ ਤੁਹਾਨੂੰ ਦੱਸਦੇ ਹਾਂ ਕਿ ਇਹ ਤੁਹਾਡੇ ਕੰਮ ਆ, ਇਹ ਨਹੀਂ ਕੰਮ ਤੁਹਾਡੇ, ਤੁਸੀਂ ਇਹ ਚੇਂਜ ਕਰੋ, ਇਹ ਕਾਰਪੋਰੇਸ਼ਨ ਵਿੱਚ ਲਿਆਓ। ਇਹ ਆਪਾਂ ਫ੍ਰੀ ਐਡਵਾਈਸ ਦਿੰਦੇ ਹਾਂ ਲੋਕਾਂ ਨੂੰ, ਸੋ ਉਹ ਆਪ ਜਾਣੂ ਹੋਣ, ਇੱਦਾਂ ਨਾ ਹੋਣ ਕਿ ਉਹ ਸੋਚਦੇ ਆ ਕਿ ਹਾਂ ਨਹੀਂ, ਮੇਰੀ ਪਾਲਿਸੀ ਕਰਾਈ ਹੋਈ ਆ ਤੇ ਉਹ ਪੈਂਹਠ ਪੈਂਹਠ ਉਮਰ ਤੱਕ ਉਹ ਫਿਰ ਪਾਲਿਸੀ ਲੈਪਸ ਹੋ ਜਾਂਦੀ ਆ ਜਾਂ ਖਤਮ ਹੋ ਜਾਂਦੀ ਆ।
ਇਹ ਸਵਾਲ ਹੈ ਜਿਹੜਾ ਮੈਂ ਕੀਤਾ ਅਤੇ ਤੁਹਾਨੂੰ ਇਸ ਦਾ ਜਵਾਬ ਦਿੱਤਾ। ਮੈਂ ਰਿਪੀਟ ਫਿਰ ਕਰਨਾ ਚਾਹਾਂਗਾ, ਤੁਹਾਡੀ ਕਰਾਈ ਗਈ ਪਾਲਿਸੀ ਜਿਹੜੀ ਇੰਸ਼ੋਰੈਂਸ ਦੀ ਹੈ ਤੁਹਾਡੀ ਲਾਈਫ ਦੇ ਨਾਲ, ਜੇ ਡਿਸੇਬਿਲਟੀ ਤੁਸੀਂ ਕੰਮ ਕਰਦੇ ਸੱਟ ਲੱਗ ਗਈ ਹੈ ਜਾਂ ਐਕਸੀਡੈਂਟ ਹੋ ਜਾਂਦਾ ਹੈ, ਤੁਸੀਂ ਘਰ ਬੈਠੇ ਕਿੰਨੇ ਮਹੀਨੇ ਪੈਸੇ ਲੈ ਸਕਦੇ ਹੋ ਜਾਂ ਤੁਹਾਡੇ ਕੋਲ ਆਪਣਾ ਬਿਜ਼ਨਸ ਸੀਗਾ, ਉਸ ਬਿਜ਼ਨਸ ਦੇ ਵਿੱਚ ਤੁਹਾਡੀ ਪਾਲਿਸੀ ਹੋਈ ਹੈ, ਪਰ ਉਹ policy insurance up to sixty five year ਤੱਕ ਹੈ। ਪਰ ਤੁਸੀਂ ਕਈ ਵਾਰ ਸੋਚਦੇ ਹੋ ਕਿ ਪੈਂਹਠ ਸਾਲ ਤੱਕ ਤਾਂ ਸਾਨੂੰ ਇੰਨੇ ਪੈਸੇ ਦੇਣੇ ਪੈਣੇ। ਨਹੀਂ, ਇਹ ਗਲਤ ਗੱਲ ਹੈ। ਪਰ ਉਸ ਦੀ ਐਵੈਲੂਏਸ਼ਨ ਇਨ ਸੈਂਸ ਕਿ ਤੁਸੀਂ ਉਸ ਪਾਲਿਸੀ ਨੂੰ ਰਿਵਿਊ ਜ਼ਰੂਰ ਕਰਾਓ, ਉਸ ਨੂੰ ਜ਼ਰੂਰ ਇੱਕ ਵਾਰੀ ਦਿਖਾਓ, ਫ੍ਰੀ ਤੁਹਾਡੀ ਪਾਲਿਸੀ ਦੇਖਣਗੇ। ਇਹ ਉਸ ਪਾਲਿਸੀ ਦੇ ਵਿੱਚ ਕੋਈ ਛੇੜਖਾਨੀ ਨਹੀਂ ਕਰਨਗੇ, ਮਤਲਬ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕਰਨਗੇ, ਪਰ ਤੁਹਾਨੂੰ ਗਾਈਡ ਕਰਨਗੇ ਕਿ ਇਸ ਵੇਲੇ ਇਸ ਪਾਲਿਸੀ ਦੇ ਵਿੱਚ ਅਮੈਂਡਮੈਂਟ ਕਰਨ ਦੀ ਲੋੜ ਹੈ, ਜਿਹੜੀ ਕਿ ਕਾਨੂੰਨ ਚਾਹੁੰਦਾ ਕਿ ਅਮੈਂਡਮੈਂਟ ਫੌਰਨ ਕੀਤੀ ਜਾਵੇ। ਤੁਸੀਂ ਇੰਸ਼ੋਰੈਂਸ ਕਰਾਈ ਹੋਈ ਆ ਤਾਂ ਇੱਕ ਵਾਰੀ ਪੰਦਰਾਂ ਵੀਹ ਸਾਲ ਹੋ ਗਏ ਤੁਸੀਂ ਪੇ ਕਰੀ ਜਾਂਦੇ ਹੋ, ਪਰ ਤੁਸੀਂ ਕਦੇ ਚੈੱਕ ਕੀਤਾ ਜਾਂ ਜਿਹਦੇ ਕੋਲ ਕਰਾਈ ਸੀ ਉਹ ਬੰਦਾ ਹੈ ਵੀ ਆ, ਪਰ ਕੰਪਨੀ ਤਾਂ ਇੱਥੇ ਹੀ ਆ, ਸ਼ਾਇਦ ਉਹ ਬੰਦਾ ਇਸ ਸੰਸਾਰ ਤੇ ਨਾ ਹੋਵੇ ਜਾਂ ਮੂਵ ਹੋ ਗਿਆ ਹੋਵੇ ਕਿਤੇ, ਤੁਹਾਡੀ ਰੀਚ ਤੋਂ ਬਾਹਰ ਹੋਵੇ, ਤਾਂ ਉਹ ਕਰਾਈ ਗਈ ਪਾਲਿਸੀ ਦੀ ਕਾਪੀ ਤੁਹਾਡੇ ਕੋਲ ਹੈ, ਤੁਸੀਂ ਉਹਨਾਂ ਨੂੰ ਕਾਲ ਕਰੋ। ਸੋ ਇਹ ਤੁਹਾਡੀ ਕਰਾਈ ਗਈ ਪਾਲਿਸੀ ਬਾਰੇ ਦੱਸਣਗੇ ਕਿ ਇਸ ਪਾਲਿਸੀ ਦੇ ਕੀ ਫਾਇਦੇ ਨੇ ਜਾਂ ਫਿਰ ਇਸ ਪਾਲਿਸੀ ਨੂੰ ਤੁਸੀਂ ਬੰਦ ਕਰ ਦਿਓ ਜਾਂ ਇਹਦੇ ਵਿੱਚ ਅਮੈਂਡਮੈਂਟ ਕਰ ਲਓ। Am right?
ਹਾਂਜੀ, ਬਿਲਕੁਲ ਜੀ।
ਬਿਲਕੁਲ ਫ੍ਰੀ ਸਲਾਹ ਹੋਵੇਗੀ। ਸੋ ਨੰਬਰ ਤੁਹਾਡੇ ਕੋਲ ਹੋਣਾ ਚਾਹੀਦਾ, ਜਿਹੜਾ ਨੰਬਰ ਸਕਰੀਨ ਤੇ ਹੈ। ਲਿਖੋ ਬਜ਼ੁਰਗੋ, ਲਿਖੋ ਮੇਰੇ ਸਰੋਤੇ ਜਿਨ੍ਹਾਂ ਦੀ ਇੰਸ਼ੋਰੈਂਸ ਕਰਾਈ ਹੋਈ ਹੈ, six four seven three seven zero nine one zero zero. ਕੀ ਤੁਸੀਂ ਸ਼ੇਅਰ ਹੋਲਡਰ ਐਗਰੀਮੈਂਟ ਦੀ ਗੱਲ ਵੀ ਆਪਾਂ ਕਰ ਚੁੱਕੇ ਹਾਂ, ਪਰ ਜੋ ਲੋਕ ਨਹੀਂ ਜਾਣਦੇ ਉਹਨਾਂ ਲਈ ਦੱਸੋ ਇਹ ਕੀ ਹੁੰਦਾ ਤੇ ਕਿਉਂ ਜ਼ਰੂਰੀ ਹੈ।
ਹਾਂਜੀ ਹਾਂਜੀ ਸੋ ਇਹ ਕਾਫੀ ਬੜਾ ਸਮੱਸਿਆ ਹੋ ਰਿਹਾ ਕਿ ਜਿਹੜੇ ਲੋਕ ਬਿਜ਼ਨਸ ਇਕੱਠਾ ਸ਼ੁਰੂ ਕਰਦੇ ਆ, ਦੋ ਦੋਸਤ ਹੋਣ, ਮਿੱਤਰ ਹੋਣ ਜਾਂ ਪਰਿਵਾਰ ਵਿੱਚ ਦੋ ਭਰਾ ਹੋਣ, ਭੈਣ ਹੋਣ, ਜਦੋਂ ਬਿਜ਼ਨਸ ਸ਼ੁਰੂ ਕਰਦੇ ਆ, ਉਹ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੂੰ ਇੱਕ ਲੀਗਲ ਡਾਕੂਮੈਂਟ ਤਿਆਰ ਕਰਨੀ ਚਾਹੀਦੀ ਆ ਜਿਹਨੂੰ ਕਹਿੰਦੇ ਆ ਸ਼ੇਅਰ ਹੋਲਡਰ ਐਗਰੀਮੈਂਟ।
ਜੀ
ਇਹਦੇ 'ਚ ਲਿਖਿਆ ਹੁੰਦਾ ਕਿ ਜਦੋਂ ਇੱਕ ਇੱਕ ਪਾਰਟਨਰ ਚੜ੍ਹਾਈ ਕਰ ਜਾਂਦਾ ਜਾਂ ਕੋਈ ਡਿਸੇਬਲ ਹੋ ਜਾਂਦਾ ਜਾਂ ਉਹ ਵੇਚਣਾ ਚਾਹੁੰਦੇ ਆਪਦਾ ਹਿੱਸਾ ਜਾਂ ਐਗਜ਼ਿਟ ਕਰਨਾ ਚਾਹੁੰਦੇ ਆ, ਇਹਦੇ ਕੀ ਸਟੈਪ ਹੋਣੇ ਚਾਹੀਦੇ ਆ।
ਹੂੰ ਹੂੰ
ਇਹ ਇੱਕ ਤਰ੍ਹਾਂ ਦੀ ਇੱਕ ਬਿਜ਼ਨਸ ਦੀ ਵਸੀਅਤ ਆ। ਆਪਾਂ ਆਮ ਕਹਿੰਦੇ ਹਾਂ ਲੋਕਾਂ ਨੂੰ ਕਿ ਜਿਹੜਾ ਤੁਹਾਡਾ ਸ਼ੇਅਰ ਹੋਲਡਰ ਐਗਰੀਮੈਂਟ ਆ, ਇਹ ਇੱਦਾਂ ਇੱਕ ਵਸੀਅਤ ਹੁੰਦੀ ਆ ਕਿ ਤੁਸੀਂ ਆਪਦੇ ਬਿਜ਼ਨਸ ਨਾਲ ਕੀ ਕਰਨਾ ਚਾਹੁੰਦੇ ਹੋ ਜੇ ਤੁਹਾਡੇ ਕੋਲ ਕੁਝ ਹੋ ਗਿਆ।
ਜੀ
ਤੇ ਕਾਫੀ ਲੋਕ ਇਹ ਨਹੀਂ ਬਣਾ ਰਹੇ ਤੇ ਇਹ ਬਾਅਦ ਚੋਂ ਫਿਰ ਮੁਸ਼ਕਲਾਂ ਆਉਂਦੀਆਂ ਨੇ। ਸਭ ਸਭ ਤੋਂ ਵੱਡੀ ਇਹੀ ਆ, ਜੇ ਤੁਹਾਡੇ ਕੋਲ ਨਹੀਂ ਐਗਰੀਮੈਂਟ ਹੈਗੀ, ਫਰਜ਼ ਕਰ ਲਓ ਦੋ ਦੋਸਤ ਨੇ, ਵੈਰੀ ਅੱਛੇ ਗੁੱਡ ਫਰੈਂਡ ਨੇ, ਉਹਨਾਂ ਨੇ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ।
ਜੀ
ਉਹਨਾਂ ਦੇ ਆਪਸ ਵਿੱਚ ਆਪਸ ਵਿੱਚ ਗੱਲ ਹੁੰਦੀ ਆ, ਕਲੀਅਰ ਹੁੰਦੀ ਆ ਕਿ ਆਪਾਂ ਇਹ ਆਪਰੇਸ਼ਨ ਕਰਾਂਗੇ, ਆਪਾਂ ਚਲਾਵਾਂਗੇ, ਪ੍ਰੋਫਿਟ ਇੰਨੇ ਹੋਣਗੇ, ਆਪਾਂ ਅੱਧ ਅੱਧ ਕਰਾਂਗੇ। ਤੇ ਉਹਨਾਂ ਦੀ ਆਪ ਜਿਹੜੀ ਉਹ ਮਿੱਤਰਤਾ ਆ, ਉਹ ਉਹਦੇ ਕਰਕੇ ਬਿਜ਼ਨਸ ਚੱਲਦਾ। ਹੁਣ ਫਰਜ਼ ਕਰੋ ਰੱਬ ਨਾ ਕਰੇ ਇੱਕ ਇੱਕ ਚੜ੍ਹਾਈ ਕਰ ਗਿਆ ਤੇ ਉਹਦੇ ਸ਼ੇਅਰ ਹੁਣ ਪਰਿਵਾਰ ਨੂੰ ਚਲੇ ਗਏ। ਕੀ ਪਤਾ ਕਿ ਉਹੀ ਉਹੀ ਮਿੱਤਰ ਤੁਹਾਡਾ ਦੋਸਤ ਪਰਿਵਾਰ ਨਾਲ ਗੈਟ ਅਲੋਂਗ ਕਰਦੇ ਆ, ਉਹ ਆਪ ਇੰਨਾ ਕੰਮ ਕਰਦਾ ਹੋਊ ਪਰ ਪਰਿਵਾਰ ਦੇ ਕੋਈ ਸੰਬੰਧ ਹੈ ਨਹੀਂ ਬਿਜ਼ਨਸ ਨਾਲ, ਪਰ ਉਹਨਾਂ ਨੂੰ ਡਿਵੀਡੈਂਡ ਮਿਲੀ ਜਾਂਦੇ ਨੇ। ਫਿਰ ਇੱਕ ਤਰ੍ਹਾਂ ਦੀ ਇੱਕ ਇੱਕ ਲੜਾਈ ਜਾਂ ਕੰਪਲੈਕਸ, ਲਾਈਕ ਜਿਵੇਂ ਝਗੜਾ ਜਿਹਾ ਹੋਣ ਲੱਗ ਜਾਂਦਾ।
ਕੰਪਲੈਕਸ ਪੈਦਾ।
ਤੇ ਜੇ ਕੋਈ ਸ਼ੇਅਰ ਹੋਲਡਰ ਐਗਰੀਮੈਂਟ ਨਹੀਂ ਲਿਖਿਆ ਹੋਇਆ, ਉਹਦੇ ਕਰਕੇ ਫਿਰ ਹੋਰ ਸਮੱਸਿਆਵਾਂ ਆ ਜਾਂਦੀਆਂ ਨੇ ਅਗਲੀ ਪੀੜ੍ਹੀ ਨੂੰ ਤੇ ਜਿਹੜਾ ਜਿਹਦੇ ਕੋਲ ਬਿਜ਼ਨਸ ਰਹਿ ਗਿਆ। ਸੋ it's very important ਤੁਸੀਂ ਸ਼ੇਅਰ ਹੋਲਡਰ ਐਗਰੀਮੈਂਟ ਬਣਾਓ ਜੇ ਤੁਸੀਂ ਬਿਜ਼ਨਸ ਵਿੱਚ ਕੋਈ ਪਾਰਟਨਰਸ਼ਿਪ ਕਰ ਰਹੇ ਹੋ। ਤੇ ਆਪਾਂ ਇੱਕ ਵੀ ਸਰਵਿਸ ਹੁੰਦੀ ਹੈ ਸਭ ਆਪਣੀ ਫ੍ਰੀ, ਆਪਾਂ ਤੁਹਾਡਾ ਸ਼ੇਅਰ ਹੋਲਡਰ ਐਗਰੀਮੈਂਟ ਵੀ ਰਿਵਿਊ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਇਹਦੇ 'ਚ ਕੀ ਲਿਖਿਆ ਹੋਇਆ, ਕਿਹੜੀ ਚੀਜ਼ਾਂ ਨੂੰ ਤੁਹਾਨੂੰ ਜਾਣਕਾਰੀ ਹੋਣਾ ਚਾਹੀਦਾ, ਕਿਹੜੇ ਕਲਾਜ਼ ਤੁਹਾਡੇ ਕੋਲ ਲਿਖੇ ਹੋਏ ਨੇ। ਕਈ ਵਾਰੀ ਆਮ ਅਕਸਰ ਕੋਈ ਵਕੀਲ ਲਿਖ ਦਿੰਦਾ ਸ਼ੇਅਰ ਹੋਲਡਰ ਐਗਰੀਮੈਂਟ, ਕੋਈ ਪਿਛਲਾ ਫੜ ਕੇ ਬਸ ਨਾਮ ਚੇਂਜ ਕਰ ਦਿੰਦੇ ਆ ਤੇ ਉਹ ਗੱਲਾਂ ਤੁਹਾਡੇ ਨਾਲ ਅ, ਤੁਹਾਡੇ ਨਾਲ ਕੋਈ ਸੰਬੰਧ ਨਹੀਂ ਹੈਗੀਆਂ।
ਉਹ ਪ੍ਰੈਕਟੀਕਲੀ ਫਿਰ ਹੁੰਦੀ ਨਹੀਂ ਬਾਅਦ ਵਿੱਚ।
ਹਾਂਜੀ, ਸੋ it's very important ਕਿ ਤੁਸੀਂ ਇਹ ਸ਼ੇਅਰ ਹੋਲਡਰ ਐਗਰੀਮੈਂਟ ਨੂੰ ਤੁਸੀਂ ਬਣਾਓ ਤੇ ਅਪਡੇਟ ਰੱਖੋ ਆਲਵੇਜ਼।
ਜੇਕਰ ਤੁਸੀਂ ਦੋ ਤੁਹਾਡੇ ਜਾਣਨ ਵਾਲਿਆਂ ਦਾ ਕੋਈ ਬਿਜ਼ਨਸ ਸ਼ੇਅਰ ਹੈ, ਤਾਂ ਤੁਹਾਡਾ ਹੀ ਮੇਰੇ ਨਾਲ ਆ ਜਾਂ ਮੇਰਾ ਤੁਹਾਡੇ ਨਾਲ ਆ ਜਾਂ ਤੁਹਾਡਾ ਕਿਸੇ ਤਾਏ ਚਾਚੇ ਜਾਂ ਕਿਸੇ ਹੋਰ ਦੋਸਤ ਮਿੱਤਰ ਨਾਲ ਆ ਬਿਜ਼ਨਸ, ਤੁਸੀਂ ਉਹਦੇ ਸ਼ੇਅਰ ਹੋਲਡਰ ਹੋ, ਤਾਂ ਕਿਸੇ ਵੇਲੇ ਵੀ ਕੁਝ ਵੀ ਵਾਪਰ ਸਕਦਾ ਹੈ। ਤਾਂ ਉਹ ਤੁਹਾਡੀ ਮਿਊਚੁਅਲ ਅੰਡਰਸਟੈਂਡ ਤੁਹਾਡੇ ਦੋਸਤਾਂ ਨਾਲ ਹੁੰਦੀ ਹੈ, ਪਰ ਤੁਹਾਡੀ ਫੈਮਿਲੀ ਦੇ ਨਾਲ ਨਹੀਂ ਹੁੰਦੀ। ਉਹਨਾਂ ਨੂੰ ਫੈਮਿਲੀ ਨੂੰ ਨਹੀਂ ਪਤਾ ਹੁੰਦਾ ਕਿ ਤੁਸੀਂ ਕਿਵੇਂ ਕਿਸ ਤਰ੍ਹਾਂ ਜਿਹੜਾ ਪ੍ਰੋਫਿਟ ਆ ਉਹ ਸ਼ੇਅਰ ਕਰਦੇ ਹੋ, ਕਿਵੇਂ ਉਹਨੂੰ ਡਿਸਟ੍ਰੀਬਿਊਟ ਕਰਦੇ ਹੋ, ਕਿਵੇਂ ਤੁਹਾਡੀ ਗੱਲਬਾਤ ਹੈ, ਵਰਬਲੀ ਹੈ ਪਰ ਰਾਈਟਿੰਗ ਵਿੱਚ ਨਹੀਂ। ਰਾਈਟਿੰਗ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਤਾਂ ਇਹ ਸਾਰੀਆਂ ਗੱਲਾਂ ਵਾਸਤੇ ਜਵਾਬ ਮੇਰੇ ਕੋਲ ਹਰਸਿਮਰਨ ਬਰੈਡ ਜੀ ਨੇ, ਬੜੇ ਸਾਹਿਬ ਆਪਣੇ ਜਿਹੜੇ ਫ੍ਰੀ ਸਲਾਹ ਦਿੰਦੇ ਨੇ। ਸੋ ਪਲੀਜ਼ now on ਕਾਲ ਕਰੋ ਛੇ ਚਾਰ ਸੱਤ ਤਿੰਨ ਸੱਤ ਜ਼ੀਰੋ ਨੌਂ ਇੱਕ ਜ਼ੀਰੋ ਜ਼ੀਰੋ, ਇਹ ਨੰਬਰ ਤੁਹਾਡੇ ਵਾਸਤੇ ਹੈ। ਬੜੀ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ, thank you so much.